ਇੱਕ ਦਿਨ ਦਾ ਆਪਣਾ 45-45 ਹਜ਼ਾਰ ਵੀ ਲੱਗਿਆ ਹੋਇਆ ਪਹਿਲੇ ਗੇੜੇ। ਇੱਕ ਦਿਨ ਚ 45,000 ਉੱਡ ਜਾਂਦਾ ਸੀ।
ਅੱਛਾ, ਠੀਕ ਹੈ ਹਨਾ।
ਇਹਨੇ ਹੁਣ ਅੱਜ ਇਹ ਸਾਰੇ ਨੇ ਫੀਡ ਖਾ ਰੱਖੀ ਹੈ ਬਿਲਕੁਲ। ਜਿੱਦਾਂ ਗਾਰ ਖਾਊਗਾ, ਉਦੋਂ ਕਾਲੀ ਦਾ ਲਾਈਨ ਹੋ ਜੂ, ਗਾਰ ਖਾ ਲਈ ਵੀ ਇਹਨੇ।
ਆ ਕਾਲੀ ਹੋਈ ਵੀ?
ਹਾਂ, ਉਹਦੇ ਕਾਲੀ ਬਾਹ ਹੀ ਕਾਲੀ ਹੋ ਜੂ। ਅੱਜ ਤਾਂ ਫੀਡ ਆ ਇਹਦੇ ਅੰਦਰ। ਤਾਂ ਬਾਈ ਇਹ ਮੋਲਟ ਕਰਦਾ, ਜਿਵੇਂ ਸੱਪ ਕੰਜ ਨਹੀਂ ਲਾਉਂਦਾ, ਇਹ ਲਾਉਂਦਾ ਜਦੋਂ ਕੰਜ, ਉਦੋਂ ਸਾਡੇ ਝੀਂਗੇ ਜੇ ਲੱਖ ਝੀਂਗਾ ਤਾਂ ਮੈਨੂੰ ਲੱਗਦਾ 100-200 ਝੀਂਗਾ ਮਰਦਾ ਵੀ ਆ। ਐਦੂੰ ਇੱਧਰ ਇੱਧਰ ਆਪਣੇ ਕੰਮ ਦੀ ਚੀਜ਼ ਆ, ਆਹ ਬਾਹਰ ਸਿੱਟਾਂਗੇ।
ਬਾਹਰ ਸਿੱਟਾਂਗੇ।
ਹਾਂ, ਚਾਈਨਾ ਵਾਲੇ ਸਾਰਾ ਖਾਣਗੇ।
ਇਹ ਆਪਾਂ ਸੀ ਫੂਡ ਕਹਿ ਦਿੰਦੇ।
ਸੀ ਫੂਡ। ਆਪਣਾ ਮੈਂ ਟੋਟਲ ਮੇਨ ਖਰਚਾ ਆਪਣਾ ਰੋਜ਼ ਦਾ ਹੈਗਾ ਅੱਜ 16-17 ਹਜ਼ਾਰ ਰੁਪਇਆ ਲੱਗ ਰਿਹਾ ਇੱਕ ਦਿਨ ਦਾ।
ਇੱਕ ਦਿਨ ਦਾ ਖਰਚਾ ਆ ਰਿਹਾ।
ਹਾਂ।
ਆ ਹੁਣ ਬਈ ਆਪਾਂ ਇੱਥੇ ਲਿਆਏ ਆ, ਆਹ ਕੀ ਕਰਨਾ ਹੁਣ ਇਹਦਾ?
Baljinder ਬਾਈ, ਮੇਨ ਆ ਜਿਹੜਾ ਆਪਣਾ ਝੀਂਗੇ ਦਾ, ਇਹ ਮੇਨ ਸਾਨੂੰ ਐਸੇ ਤੋਂ ਸਾਰਾ ਕੁਝ ਪਤਾ ਲੱਗਦਾ ਵੀ ਝੀਂਗਾ ਬਿਮਾਰ ਆ ਜਾਂ ਝੀਂਗਾ ਸਹੀ ਆ, ਝੀਂਗਾ ਫੀਡ ਖਾ ਰਿਹਾ ਜਾਂ ਝੀਂਗਾ ਗਾਰ ਖਾ ਰਿਹਾ। ਇਹ ਮੰਨ ਲਾ ਸਾਨੂੰ ਇਸ ਚੀਜ਼ ਤੋਂ ਪਤਾ ਲੱਗਦਾ। ਇਹ ਸਾਡੀ ਫੀਡ ਅਸੀਂ ਪਾ ਵੀ ਰੱਖੀ ਉਹਦੇ ਵਿੱਚ।
ਉਹਦੇ ਵਿੱਚ।
ਇਹਦੇ ਵਿੱਚ ਅਸੀਂ 25 ਗ੍ਰਾਮ ਫੀਡ ਪਾਤੀ।
ਟਰੇ ਆ ਉਹ?
ਹਾਂ, ਚੈੱਕ ਟਰੇ 25 ਗ੍ਰਾਮ ਪਾਤੀ।
ਹਾਂ ਬਈ।
ਜੇ 25 ਦੀ 25 ਖਾ ਗਿਆ, ਫਿਰ ਤਾਂ ਅਸੀਂ ਅਗਲੇ ਗੇੜੇ ਇਹਨੂੰ ਜਿਵੇਂ ਕਿਲੋ ਵੱਧ ਪਾ ਦਿਆਂਗੇ, ਸੋ 15 ਕਿਲੋ ਕਰ ਦਿਆਂਗੇ, 14 ਪਾਈ ਆ ਨਾ। ਇਹ ਫੀਡ ਆ। ਤੇ ਜੇ ਇਹਦੇ ਵਿੱਚ ਪਈ ਆ, ਸਾਡੇ ਟਾਈਮ ਆ, ਜਿਵੇਂ ਅਸੀਂ ਘੰਟੇ ਤੋਂ ਚੱਕਾਂਗੇ, ਇਹਦੇ ਵਿੱਚ ਜੇ ਫੀਡ ਬਚੀ ਪਈ ਆ, ਫਿਰ ਅਸੀਂ 14 ਦੀ 13 ਕਰ ਦਿਆਂਗੇ। ਸਾਨੂੰ ਸਾਰਾ ਕੁਝ ਇਹ ਦੱਸਦੀ ਆ।
ਇਹ ਸਾਰਾ ਡਾਟਾ ਰਿਕਾਰਡ।
ਹਾਂ ਹਾਂ, ਮੇਨ ਤੁਹਾਨੂੰ ਬੱਚਾ ਵੀ ਕੱਢ ਕੇ ਦਿਖਾਵਾਂਗੇ। ਜੇ ਅਸੀਂ ਬੱਚਾ ਕੱਢ ਕੇ ਦੇਖਣਾ ਤਾਂ ਇਹਦੇ ਵਿੱਚ ਹੀ ਆਊ, ਹੁਣ ਵਿੱਚ ਜਾਊ।
ਫੀਡ ਕਰਕੇ।
ਲੈ ਵਿਕਾਸ, ਛੋੜ ਦੇ, ਸਕੁੰਦਰ ਕਰ ਦੇ।
ਠੀਕ ਆ।
ਹਾਂ।
ਇਹ ਫੀਡ ਬਾਈ ਮਹਿੰਗੀ ਵੀ ਹੁੰਦੀ ਹੋਊ?
ਫੀਡ ਬਾਈ ਬਹੁਤ ਮਹਿੰਗੀ ਆ ਫੀਡ ਇਹਦੀ, ਮੰਨ ਕੇ ਚਲੋ ਹੈਗੀ 80-85 ਰੁਪਈਆਂ ਦੇ ਰੇਟ 'ਚ ਕਿਲੋ ਦੀ।
ਠੀਕ ਆ।
ਆਪਣਾ ਮੈਂ ਟੋਟਲ ਮੇਨ ਖਰਚਾ ਆਪਣਾ ਰੋਜ਼ ਦਾ ਹੈਗਾ ਅੱਜ 16-17 ਹਜ਼ਾਰ ਰੁਪਇਆ ਲੱਗ ਰਿਹਾ ਇੱਕ ਦਿਨ ਦਾ।
ਇੱਕ ਦਿਨ ਦਾ ਖਰਚਾ ਆ ਰਿਹਾ।
ਹਾਂ, ਤੇ ਆਪਣਾ ਮੰਨ ਕੇ ਚੱਲ, ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ। ਇੱਕ ਦਿਨ ਦਾ ਆਪਣਾ 45-45 ਹਜ਼ਾਰ ਵੀ ਲੱਗਿਆ ਹੋਇਆ ਪਹਿਲੇ ਗੇੜੇ। ਇੱਕ ਦਿਨ ਚ 45,000 ਉੱਡ ਜਾਂਦਾ ਸੀ।
ਅੱਛਾ।
ਹਾਂ।
ਕੀ ਚੱਕਰ ਬਈ?
ਉਹ ਯਾਰ ਉਦੋਂ ਆਪਾਂ ਫਿਰ ਮਕਾਨ ਬਣਾਏ, ਸਾਰਾ ਕੁਝ ਕਰਿਆ ਸੀ, ਦੇਖਦੇ ਸੀ ਹਿਸਾਬ ਲਾ ਕੇ ਆਪਣਾ 4 ਮਹੀਨਿਆਂ ਦਾ ਲਾਇਆ ਸੀ ਜਦੋਂ ਸਾਰਾ।
ਹਾਂ ਬਈ।
4 ਮਹੀਨਿਆਂ ਦਾ ਸਾਨੂੰ ਇੱਕ ਇੱਕ ਦਿਨ ਦਾ 45,000 ਪੈ ਗਿਆ।
ਇੱਕ ਦਿਨ ਦਾ, ਕਿਆ ਬਾਤ ਹੈ ਨਾ, ਕਿੰਨਾ ਖਰਚਾ ਹੋ ਜਾਂਦਾ ਬਈ।
ਬਹੁਤ।
ਰਿਸਕ ਵੀ ਹੈ ਨਾ।
ਬਿਲਕੁਲ ਬਾਈ।
ਤੇ ਆਹ ਫੀਡ ਜੀ ਤਾਂ ਤੈਰਨ ਲੱਗ
ਫੀਡ ਮਾੜੀ ਮੋਟੀ ਹੁਣ ਤਾਂ ਬਸ ਥੋੜਾ ਜਿਹਾ ਗਿੱਲੀ ਨਹੀਂ ਕਰੀ, ਇੱਕ ਆਪਾਂ ਊਂ ਦੇਖਣ ਵਾਸਤੇ ਧਰੀ ਆ। ਜਦੋਂ ਅਸੀਂ ਸਹੀ ਧਰਾਂਗੇ ਉਹਨੂੰ, ਗਿੱਲੀ ਸਹੀ ਐਸ ਲੋਡ ਚੈੱਕ ਟਰੇ।
ਕਰਕੇ। ਟਰੇ ਕਹਿਣੇ ਆ, ਉੱਧਰ ਵੀ ਲਾਈ
ਇੱਕ ਪਾਉਂਡ ਦੇ ਵਿੱਚ ਦੋਨੇ ਪਾਸੇ ਆ ਚੈੱਕ ਟਰੇਆਂ।
ਅੱਛਾ, ਅੱਛਾ।
ਜੇ 2 ਪਾਉਂਡ ਆ, ਚਾਰ ਚੈੱਕ ਟਰੇਆਂ ਲੱਗੀਆਂ ਹੋਈਆਂ। ਤੇ ਬੰਦਾ ਇਹਨੂੰ ਚੱਕ, ਜਿਵੇਂ ਸਾਡੀ ਆਪਾਂ ਪਾਣੀ ਦੀ ਵਾਰੀ ਤੇ ਆਉਣੇ ਆ, ਸਾਡਾ ਟਾਈਮ ਹੁੰਦਾ ਚੈੱਕ ਟਰੇ ਵੀ ਚੱਕਣੀ, ਅਸੀਂ ਕਿਤੇ ਵੀ ਫਿਰਦੇ ਆ, ਸਾਡੇ ਚੋਂ ਇੱਕ ਬੰਦਾ ਆਊਗਾ ਹੀ ਆਊਗਾ ਇੱਥੇ।
ਇਹ ਆਹ ਪੌਂਡ ਬਣਿਆ ਹੋਇਆ ਇੱਕ ਐਡਾ, ਕਿੰਨੇ ਬਾਈ ਕਿੰਨੇ?
ਵੈਸੇ ਜ਼ਿਆਦੇ ਤਾਂ ਮੈਂ ਦੱਸਦਾ ਤੁਹਾਨੂੰ, ਝੀਂਗਿਆਂ ਦੇ ਪੌਂਡ ਆ ਜਿਹੜੇ ਇੱਕ ਇੱਕ ਕਿੱਲੇ ਦੇ ਬਣੇ ਹੋਏ ਆ ਜ਼ਿਆਦੇ। ਆਪਣਾ ਡੇਢ ਡੇਢ ਕਿੱਲੇ ਤਿੰਨ।
1.5 ਕਿੱਲੇ ਦਾ, 1.5 ਕਿੱਲੇ ਦੇ ਵਿੱਚ ਕਿੰਨੇ ਝੀਂਗੇ ਹੋਣਗੇ?
1.5 ਕਿੱਲੇ ਦੇ ਵਿੱਚ ਵੀ ਆਪਣਾ ਇਹਦੇ ਵਿੱਚ ਝੀਂਗਾ ਹੈਗਾ ਹੈ 1,20,000 ਝੀਂਗਾ ਗਿਣਤੀ ਦਾ।
ਮਤਲਬ ਤੁਸੀਂ ਉਹਦਾ ਸੀਡ ਪਾਇਆ ਸੀ ਨਾ?
ਹਾਂ ਹਾਂ, 1,20,000 ਪਾਇਆ। ਇਹ ਆਪਾਂ ਇਹ ਇੱਕ ਹੋਰ ਗੱਲ ਦੱਸਦਾ ਨਵੀਂ, ਆਪਾਂ ਪਹਿਲਾਂ ਇੱਕ ਡੱਗ ਚ ਪਾਇਆ 3 ਲੱਖ ਬੱਚਾ, 3.5 ਲੱਖ ਇੱਕ ਪਰਲੇ ਚ, ਕਿਉਂਕਿ ਖਰਚੇ ਜਿਹੜੇ ਅਸੀਂ ਜਿੰਨੇ ਘਟਾਵਾਂਗੇ ਬਾਈ, ਸਾਨੂੰ ਫੇਰ ਹੀ ਮੁਨਾਫਾ ਬਚੂਗਾ। ਜੇ ਅਸੀਂ ਖੁੱਲੇ ਖਰਚੇ ਕਰਾਂਗੇ ਤਾਂ ਕੁਝ ਨਹੀਂ ਬਚਦਾ, ਕਿਉਂਕਿ ਖਰਚਾ ਜਿਹੜਾ ਜਮਾਂ ਨਾਪ ਤੋਲ ਕੇ ਚੱਲੀਏ ਤਾਂ ਬਚਦਾ। ਉਸ ਚ ਅਸੀਂ ਪਾਤਾ ਜਦੋਂ, ਜਿੱਦੇ 6-7 ਗ੍ਰਾਮ ਦਾ ਬੱਚਾ ਹੋ ਗਿਆ, ਉਦੋਂ ਅਸੀਂ ਵੀਰੇ ਚ ਪਲਟੀ ਕਰਤੀ।
ਅੱਛਾ।
ਹਾਂ।
ਠੀਕ ਹੈ।
ਤੇ ਹਾਂ, ਸਾਡਾ ਮੰਨ ਲਾ ਅਸੀਂ ਆਈਡੀਆ ਲਾਇਆ ਵੀ ਸਾਡਾ ਲੱਖ ਕੁ ਰੁਪਈਏ ਦੇ ਲਗਭਗ ਬਚਿਆ ਹੋਊਗਾ ਬਿਜਲੀ ਦਾ ਤੇ ਮਿਹਨਤ ਦਾ, ਵਿੱਚੋਂ ਜਿਹੜੀ ਫੀਡ ਦਾ, ਤੋਰੇ ਫੇਰੇ ਦਾ, 80,000 ਰੁਪਈਏ ਤੋਂ ਲਾ ਕੇ ਲੱਖ ਤਾਈਂ ਅਸੀਂ ਬਚਾਇਆ।
ਪ੍ਰੋਸੈਸ ਦੇ ਹਿਸਾਬ ਨਾਲ ਚੱਲਦੇ ਆ ਸਾਰਾ ਬਚਾਇਆ।
ਹਾਂ, ਜੇ ਅਸੀਂ ਦੋਨਾਂ ਚ ਉਦਾਂ ਹੀ ਪਾ ਲੈਂਦੇ ਤਾਂ ਲੱਖ ਰੁਪਈਆ ਹੋਰ ਲੱਗਣਾ ਸੀਗਾ।
ਲੱਗਣਾ ਸੀਗਾ। ਸਹੀ ਗੱਲ ਆ। ਤਾਂ ਇੰਨੇ ਟਾਈਮ ਚ ਆ ਗਿਆ ਹੋਊਗਾ ਹੁਣ?
ਹਾਂ, ਝੀਂਗਾ ਆ ਗਿਆ, ਝੀਂਗਾ ਕੱਢੋ।
ਚੱਕੀ ਬਾਈ। ਆਹ ਦੇਖੋ ਬਈ, ਦੇਖੀ ਬਾਈ, ਮੋਬਾਈਲ ਦੇਖ ਲਿਆ। ਇਹ ਆਪਾਂ ਝੀਂਗਾ ਕੱਢਦੇ, ਮੋਬਾਈਲ ਨਾ ਕੱਢਣਾ।
ਝੀਂਗਾ ਆ ਗਿਆ, ਛਾਲਾਂ ਮਾਰਦਾ। ਇੱਕ ਗੱਲ ਹੋਰ ਆ ਬਲਜਿੰਦਰ, ਰਾਤ ਨੂੰ ਬਈ ਡੱਗ ਚੋਂ ਬਾਹਰ ਵੱਜਦਾ ਇਹ, ਬੈਟਰੀ ਲਾਈਏ ਜੇ।
ਅੱਛਾ ਬਾਈ।
ਡੱਗ ਦੇ ਵਿੱਚ ਵੱਟ ਦੇਖ ਲੈ ਕਿੰਨੀ ਆ, ਕੋਈ ਮਿੱਟੀ ਤੇ ਨਹੀਂ ਬੈਠਾ ਇਹ, ਪਾਣੀ ਚ ਹੁੰਦਾ ਨਾ, ਇਹਦੇ ਕਿਹੜਾ ਪੈਰ ਥੱਲੇ ਲੱਗਦੇ ਆ, ਪਰ ਉਹ ਇੱਥੇ ਵੱਜਦਾ ਇੱਧਰਲੇ ਪਾਸੇ ਆ ਕੇ।
ਫਿਰ ਚੱਕ ਦਿੰਨੇ ਹੋ?
ਹਾਂ, ਫਿਰ ਚੱਕ ਕੇ ਬਾਹਰ ਅੰਦਰ ਕਰਦੇ ਆ ਇਹਦਾ ਹੁਣ।
ਅੱਛਾ, ਆਹ ਚੀਜ਼ ਹੈ।
ਹਾਂ।
ਇਹ ਤਾਂ ਬਈ ਪਾਰਦਰਸ਼ੀ ਜਿਹਾ ਹੀ ਹੈ ਨਾ।
ਇੱਕ ਬਈ ਵੱਡੀ ਗੱਲ ਹੋਰ ਹੈ ਜੀ, ਇਹ ਜਿਹੜਾ ਝੀਂਗਾ ਨਾ, ਬਹੁਤ ਇਹ ਕਿਸੇ ਨੂੰ ਨਹੀਂ ਪਤਾ ਹੋਣਾ, ਦਿਖਾ ਦਈਏ। ਇੱਕ ਤਾਂ ਬਈ ਇਹ ਮੋਲਟ ਕਰਦਾ, ਜਿਵੇਂ ਸੱਪ ਕੰਜ ਨਹੀਂ ਲਾਉਂਦਾ, ਇਹ ਲਾਉਂਦਾ ਜਦੋਂ ਕੰਜ, ਉਦੋਂ ਸਾਡੇ ਝੀਂਗੇ ਜੇ ਲੱਖ ਝੀਂਗਾ ਤਾਂ ਮੈਨੂੰ ਲੱਗਦਾ 100 200 ਝੀਂਗਾ ਮਰਦਾ ਵੀ ਆ, ਜਿਹੜੇ ਤੋਂ ਕੰਜ ਨਹੀਂ ਲਹਿੰਦੀ।
ਅੱਛਾ।
ਜਿਹੜਾ ਕੰਜ ਲਾਹ ਦਿੰਦਾ, ਜ਼ੋਰ ਮਾਰਦਾ ਇਹ ਥੱਲੇ ਲਿਟਦਾ, ਧਰਤੀ ਦੇ ਥੱਲੇ ਲਿਟ ਕੇ ਕੰਜ ਲਾਹੁੰਦਾ। ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਕੰਜ ਲਾਹ ਦਿੰਦਾ। ਅਸੀਂ ਮੋਲਟ ਵੱਜਦੀ ਆ ਉਹ। ਮੇਨ ਗੱਲ ਕਰੀਏ ਤਾਂ ਮੋਲਟ ਕਰਨੀ ਬਹੁਤ ਜ਼ਰੂਰੀ ਹੈ ਇਹਦੇ ਵਾਸਤੇ। ਦੂਜਾ ਨੰਬਰ ਇਹਦਾ ਜਿਹੜਾ, ਇਹਨੂੰ ਪਤਾ ਕਿਵੇਂ ਲੱਗਦਾ ਵੀ ਝੀਂਗਾ ਸੀ, ਤੂੰ ਲੈ।
ਹਾਂ ਜਾਓ ਭਾਈ ਕੇ।
ਇਹਦਾ ਜਿਹੜਾ ਆਹ ਐਂਟੀਨਾ, ਮੁੱਛ ਵੱਜਦੀ ਹੈ, ਐਂਟੀਨਾ ਵੀ ਕਹਿ ਦਿੰਦੇ ਆ। ਹਾਂ, ਹਾਂ, ਐਂਟੀਨਾ ਕੱਟ ਵੀ ਆ ਜਾਂਦਾ ਕਈ ਵਾਰੀ।
ਇਹ ਤਾਂ ਐਂ ਲੱਗਦੇ ਜਿਵੇਂ ਉਹ ਨਹੀਂ ਸਿਲਵਰ, ਉਹ ਦੂਜੇ ਆਪਣੀ ਕੀ ਹੁੰਦੀ ਤਾਰ ਨੂੰ, ਤਾਂਬੇ ਵਾਲੀ ਤਾਰ ਜੀ।
ਤਾਂਬੇ ਦੀ ਇਹ ਬਲਜਿੰਦਰ ਮੰਨ ਲਾ ਮੇਨ ਇਹਦਾ ਇਹੀ ਚੀਜ਼ ਆ, ਇਹਨੂੰ ਸਾਰਾ ਇਹੀ ਦੱਸਦਾ ਫੀਡ ਕਿੱਥੇ ਪਈ ਆ ਤੇ ਅੱਗੇ ਮੈਂ ਕਿੱਥੇ ਜਾਣਾ, ਕੀ ਕਰਨਾ, ਸਾਰਾ ਇਹ ਇਹਦੀ ਆ ਮੁੱਛ ਦੱਸਦੀ ਆ। ਤੇ ਮੁੱਛ ਦੀ ਬਿਮਾਰੀ ਵੀ ਆਉਂਦੀ ਆ, ਮੁੱਛ ਕੱਟਣ ਲੱਗ ਜਾਂਦਾ ਇਹ, ਫਿਰ ਸਾਨੂੰ ਦਵਾਈ ਪਾਉਣੀ ਪੈਂਦੀ ਆ।
ਅੱਛਾ, ਇਹੀ ਮੁੱਛ ਕੱਟ ਐਂਟੀਨਾ ਹੀ ਦੱਸੂਗਾ?
ਐਂਟੀਨਾ ਹੀ ਦੱਸੂ ਸਾਰਾ ਕੁਝ ਇਹਨੂੰ।
ਹੈ ਤਾਂ ਬਈ ਐਂ ਵੀ ਸਾਰਾ ਹਨਾ ਦਿਖਦਾ
ਸਾਰਾ ਕੁਝ ਬਈ। ਇਹਨੇ ਹੁਣ ਅੱਜ ਇਹ ਸਾਰੇ ਨੇ ਫੀਡ ਖਾ ਰੱਖੀ ਆ ਬਿਲਕੁਲ। ਜਿੱਦਾਂ ਗਾਰ ਖਾਊਗਾ, ਉਦੋਂ ਕਾਲੀ ਦਾ ਲਾਈਨ ਹੋ ਜੂ, ਗਾਰ ਖਾ ਲਈ ਵੀ ਇਹਨੇ।
ਆ ਕਾਲੀ ਹੋਈ ਵੀ।
ਹਾਂ, ਉਹਦੇ ਕਾਲੀ ਬਾਹ ਹੀ ਕਾਲੀ ਹੋ ਜੂ। ਅੱਜ ਤਾਂ ਫੀਡ ਆ ਇਹਦੇ ਅੰਦਰ, ਆਹ ਫੀਡ ਦਿਸੀ ਜਾਂਦੀ ਇੱਥੋਂ ਲਾ ਕੇ ਇੱਥੋਂ ਤੱਕ।
ਅੱਛਾ, ਤੇ ਜਿੱਦੇ ਫੀਡ ਇਹਦਾ ਮਤਲਬ ਸਾਰਾ
ਇਹ ਇਹਦਾ ਜਿਹੜਾ ਕੰਮ ਦੀ ਚੀਜ਼ ਆ ਆਪਣੇ, ਇਦੋਂ ਇੱਧਰ ਇੱਧਰ ਆਪਣੇ ਕੰਮ ਦੀ ਚੀਜ਼ ਆ, ਆਹ ਬਾਹਰ ਸਿੱਟਾਂਗੇ।
ਬਾਹਰ ਸਿੱਟਾਂਗੇ।
ਹਾਂ, ਚਾਈਨਾ ਵਾਲੇ ਸਾਰਾ ਖਾਣਗੇ।
ਇਹ ਆਪਾਂ ਸੀ ਫੂਡ ਕਹਿ ਦਿੰਦੇ।
ਸੀ ਫੂਡ। ਤੇ ਇਹ 2 ਮਿੰਟ ਮੰਨ ਲਾ ਬਾਹਰ ਤਾਂ ਅਸੀਂ ਰੱਖ ਲੈਂਦੇ ਆ ਬਹੁਤ ਵਾਰੀ, ਹੁਣ ਆਪਾਂ ਨੂੰ ਤਿੰਨ ਹੀ ਹੋ ਗਏ ਹੋਣਗੇ ਤੇ ਹਜੇ ਇਹ ਛਾਲ ਮਾਰ ਕੇ ਵਿੱਚ ਅੰਦਰ ਜਾਊਗਾ, ਮਰਦਾ ਮੁਰਦਾ ਨਹੀਂ ਕੇਰਾਂ ਵੈਸੇ ਇਹ ਉਹ ਆ।
ਕਿੰਨਾ ਟਾਈਮ ਤੱਕ ਬਾਹਰ ਰਹਿੰਦਾ?
ਬਸ ਲਾਸਟ 2 ਕੁ ਮਿੰਟਾਂ ਤੱਕ ਰਹਿ ਜਾਂਦਾ। ਉਦੋਂ ਬਾਅਦ ਹੁਣ ਜਿਵੇਂ ਹਵਾ ਚੱਲੀ ਜਾਂਦੀ, ਮੌਸਮ ਤੇ ਵੀ ਡਿਪੈਂਡ ਆ, ਬੜਾ ਗੁੰਮਾ ਜੇ ਫੇਰ ਮੈਨੂੰ ਲੱਗਦਾ ਹੋ ਸਕਦਾ 1.5 ਮਿੰਟ ਬਾਅਦ ਵੀ ਮਰ ਜੇ।
ਅੱਛਾ।
ਹਾਂ।
ਤੇ ਇਹਨੂੰ ਫਿਰ ਪੈਕਿੰਗ ਪੂਕਿੰਗ ਕਰਕੇ ਫਿਰ ਉਹਦਾ ਕਿਵੇਂ ਰਹਿੰਦਾ ਕਿ ਇਹਨੂੰ ਮਤਲਬ ਆਫਟਰ ਉਹਦੇ ਬਾਹਰ ਕੱਢੇ ਤੋਂ ਕਿੰਨਾ ਟਾਈਮ ਇਹ ਖਰਾਬ ਨਹੀਂ ਹੁੰਦਾ ਪਿਆ?
ਜਦੋਂ ਮੰਨ ਲਾ ਆਪਾਂ ਵੀ ਇਹਨੂੰ ਵੇਚਣਾ ਜਾਂ ਕਿਵੇਂ, ਜਦੋਂ ਵੇਚਣਾ, ਜੇ ਅਸੀਂ ਸਾਰਾ ਮੰਨ ਲਓ ਹਾਰਵੈਸਟ ਹੀ ਕਰਨਾ ਸਾਰਾ, ਫਿਰ ਤਾਂ ਇੱਥੇ ਆਪਣੇ ਕੰਟੇਨਰ ਆਊਗਾ ਤੇ ਉਹ ਆਪੇ ਮੰਨ ਲਾ ਜਾਲ ਵਾਲੇ ਲਿਆਉਣਗੇ, ਜਾਲ ਵੱਜੂਗਾ ਤੇ ਝੀਂਗਾ ਸਾਰਾ A to Z ਕੱਢ ਦਿਆਂਗੇ। ਤੇ ਜੇ ਅਸੀਂ ਸਾਨੂੰ ਲੱਗਦਾ ਝੀਂਗਾ ਪਾਉਣ ਦੇ ਵਿੱਚ ਬਾਹਲਾ ਥੋੜਾ ਕੱਢਣਾ, ਫਿਰ ਅਸੀਂ ਖੂੰਜੇ ਤੇ ਜਾਲ ਮਾਰਾਂਗੇ, ਦੂਜਾ ਜਾਲ ਚਲਾਵਾਂ ਨਹੀਂ ਮਾਰਦੇ ਜਿਹੜਾ ਐਂ, ਉਹਦੇ ਨਾਲ ਕੱਢ ਕੇ ਫਿਰ ਦਿੱਲੀ ਲੈ ਕੇ ਜਾਵਾਂਗੇ ਜੀ।
ਦਿੱਲੀ।
ਹਾਂ।
ਆਹ ਤਾਂ ਹੁਣ ਚਲਾਈਆਂ ਬਈ, ਇਹ ਕਹਿੰਦੇ ਨਾਲੇ ਬੰਦ ਨਹੀਂ ਕਰਦੇ ਹੁੰਦੇ, ਬੰਦ ਕਰੀ ਬੈਠੇ ਸੀ।
ਇਹ ਬਈ ਦਿਨੇ ਜਦੋਂ ਫੀਡ ਪਾਉਣੇ ਆ ਉਦੋਂ 1.5 ਘੰਟਾ ਬੰਦ ਹੁੰਦੇ ਆ, ਸਾਰਾ ਟਾਈਮ ਚੱਲਦੇ ਆ ਬਾਕੀ।
ਹਾਂ। ਹੂੰ।
ਤੇ ਰਾਤ ਨੂੰ ਇਹ ਅੱਧਾ ਘੰਟਾ ਵੀ ਨਹੀਂ ਖੜਦੇ, ਫਿਰ ਅਸੀਂ ਜਨਰੇਟਰ ਆਪਣਾ ਵੱਡਾ ਉਹ ਛੱਡ ਦਿੰਦੇ ਆ ਰਾਤ ਨੂੰ।
ਠੀਕ ਹੈ, ਚਲਾਉਣੇ ਚੱਲਦੇ ਹੀ ਰਹਿੰਦੇ।
ਹਾਂ, ਚੱਲਦੇ ਰਹਿੰਦੇ ਆ।
ਇਹਦੇ ਨਾਲ ਵਾਟਰ ਮਤਲਬ ਰੀਫਰੈਸ਼ ਰਹਿੰਦਾ।
ਇਹਦੇ ਨਾਲ ਮਤਲਬ ਕਿ ਜਦੋਂ ਪਾਣੀ ਆ ਜਿਹੜਾ ਆਕਸੀਜਨ ਮਿਲਦੀ ਰਹਿੰਦੀ ਇਹਨੂੰ, ਪਾਣੀ ਜਿਹੜਾ ਉਹ ਹੱਲੀ ਜਾਂਦਾ।
ਹਾਂ, ਠੀਕ ਹੈ, ਹੱਲੀ ਜਾਂਦਾ ਰਹਿੰਦਾ।
ਇਹ ਚੱਲਦੇ ਪਾਣੀ ਦਾ ਜਾਨਵਰ ਆ, ਆਪਾਂ ਜੁਗਾੜ ਕਰਿਆ ਹੋਇਆ ਇਹ। ਇਹ ਸਮੁੰਦਰ ਦਾ ਜਾਨਵਰ ਆ ਵੈਸੇ, ਸਮੁੰਦਰ 'ਚ ਇਹਨੂੰ ਸਾਰੀਆਂ ਚੀਜ਼ਾਂ ਆਪੇ ਮਿਲਦੀਆਂ, ਆਕਸੀਜਨ ਵੀ ਆਪੇ ਮਿਲਦੀ ਆ, ਖਾਣ ਨੂੰ ਵੀ ਆਪੇ ਮਿਲਦਾ।
ਠੀਕ ਹੈ। ਖਾਰੇ ਪਾਣੀ ਵਾਲੀ ਵਰਦਾਨ ਹੈ ਹਨਾ। ਹਾਂ। ਹੂੰ, ਸਹੀ ਹੈ ਬਾਈ।
ਇੱਥੇ ਫਿਰ ਆਪਾਂ ਜੁਗਾੜ ਕਰਕੇ ਲਾਇਆ ਹੋਇਆ।
ਬਾਕੀ ਆ ਤਾਂ ਮਿੱਤਰੋ ਸੀ ਇਹਨਾਂ ਦੇ ਜਿਹੜਾ ਚੈੱਕ ਟਰੇ ਵਾਲੀ
ਮੇਨ ਚੈੱਕ ਟਰੇ ਦੀ ਗੱਲ ਆਪਾਂ ਕਰ ਲਈ ਹੈ ਨਾ।
ਆਹ ਕਰ ਲਈ ਹਨਾ। ਬਾਕੀ ਜਿਹੜੀ ਸਾਰੀ ਜਾਣਕਾਰੀ ਉਹ ਆਪਾਂ ਇੱਕ ਵੀਡੀਓ ਪਾ ਰਹੇ ਹਾਂ ਸਪੈਸ਼ਲ ਹਨਾ, ਉਹ ਜੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਨੇ ਆ ਤੇ ਵੀ ਕਿਵੇਂ 5-5 ਲੱਖ ਰੁਪਈਆ ਕਮਾਉਂਦੇ ਵੀ ਆ ਜਾਂ ਐਵੇਂ ਗੱਲਾਂ ਮਾਰੀ ਜਾਂਦੇ ਆ ਹਨਾ।
ਹਾਂ, ਬਹੁਤ ਵੀਡੀਓ ਆਈਆਂ ਬਈ 5 ਲੱਖ ਰੁਪਈਆ ਕਮਾਉਂਦੇ ਆ, ਤੇ 5 ਅਸੀਂ ਇੱਕ ਸਾਲ ਕਮਾਇਆ ਹੋਇਆ ਵੀ ਆ ਬਈ।
ਹਾਂ ਹਾਂ। ਅੱਛਾ।
ਹਾਂ, ਪਰ ਗੱਲਾਂ ਇੱਕ ਅਸੀਂ ਯੂਟਿਊਬਰ ਦੇਖਦਾ, ਤੁਹਾਨੂੰ ਮੈਂ ਇੱਕ ਵੱਡੀ ਗੱਲ ਦੱਸਦਾ, ਮੇਰੇ ਕੋਲ ਘੱਟੋ ਘੱਟ 2022 ਦੇ ਵਿੱਚ 40 ਫੋਨ ਆਏ ਹੋਣਗੇ ਯੂਟਿਊਬਰਾਂ ਦੇ ਨਾਲ ਚੈਨਲ ਵਾਲਿਆਂ ਦੇ।
ਹੂੰ ਹੂੰ। ਅੱਛਾ।
ਮੈਂ ਪਤਾ ਕੀ ਗੱਲ ਬੋਲਦਾ ਸੀ, ਬਾਈ ਝੀਂਗੇ ਦੀ ਵੀਡੀਓ ਕਰਨ ਆਉਣੀ ਆ, ਬਾਈ ਝੀਂਗੇ ਦੀ ਵੀਡੀਓ ਕਰਨ ਆ ਜਾਓ, ਕੱਲੇ ਚੰਗੀ ਵਾਲੇ ਪਾਸੇ ਨਹੀਂ ਜਾਂਦੇ, ਉਹ ਵੀ ਦੱਸਾਂਗੇ ਜਿਹੜਾ ਇਹਦੇ ਵਿੱਚ ਮੰਨ ਲਓ ਬਹੁਤ ਵੱਡੀ ਇੱਕ ਮੁਨਾਫਾ ਤੇ ਜਿਹੜੇ ਨੈਗੇਟਿਵ ਆ ਰਿਸਕ ਆ ਜਿਹੜੇ ਨਾਲ ਉਹ ਵੀ ਦੱਸਾਂਗੇ।
ਹੂੰ। ਹਾਂ ਹਾਂ ਹਾਂ। ਨੈਗੇਟਿਵ ਪੋਜ਼ਿਟਿਵ ਦੋਨੇ ਚੀਜ਼ਾਂ ਹੁੰਦੀਆਂ ਨਾ। ਹੂੰ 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 ਹੂੰ।
ਫਿਰ ਉਹ ਕਹਿ ਦਿੰਦੇ ਸੀ ਨਹੀਂ ਯਾਰ ਐਂ ਤਾਂ ਨਹੀਂ, ਫਿਰ ਅਸੀਂ ਨਹੀਂ ਆਉਂਦੇ।
ਆਏ ਨਹੀਂ ਫਿਰ ਉਹ ਚੀਜ਼ ਹੈ ਨਾ ਬਈ, ਉਹ ਸੱਚ ਵੀ ਦੱਸਣਾ ਪੈਂਦਾ।
ਫਿਰ ਤਿੰਨ ਚਾਰ ਹੀ ਪਹੁੰਚੇ, ਜਿਵੇਂ ਸਾਡਾ ਜਸ ਗਰੇਵਾਲ ਹੋ ਗਿਆ, ਜਿਵੇਂ ਮਾਨ ਆ ਗਿਆ ਆਪਣਾ, ਤਿੰਨ ਚਾਰ ਬੰਦੇ ਕਹਿੰਦੇ ਅਸੀਂ ਸੱਚੀ ਲੈਣਾ, ਕਹਿੰਦੇ ਫਿਰ ਮੈਂ ਆ ਜਾਓ।
ਠੀਕ ਆ ਬਈ। ਹਾਂ ਹਾਂ। ਠੀਕ ਹੈ, ਲੈ ਫਿਰ ਆਪਾਂ ਵੀ ਦੱਸ ਦਈਏ, ਅੱਜ ਦੱਸੀਏ ਫਿਰ।
ਹਾਂ, ਆਪਣਾ ਵੀ ਸੱਚ ਆ ਬਿਲਕੁਲ। ਹਾਂ ਹਾਂ, ਜ਼ਰੂਰ ਦੱਸਾਂਗੇ ਬਈ ਕਿਸਾਨਾਂ ਨੂੰ।
ਇੱਥੇ ਤਾਂ ਆਪਾਂ ਕਲਿੱਪ ਐਂਡ ਕਰ ਦਗਿਆ ਹਨਾ, ਤੇ ਹੁਣ ਇੱਕ ਵੀਡੀਓ ਜਿਹੜੀ ਫੁੱਲ ਵਾਲੀ ਆ ਉਹ ਵੀ ਦੇਖ ਲਓ ਤੁਸੀਂ ਜਾ ਕੇ ਚੈਨਲ ਤੇ।
ਬਿਲਕੁਲ।
ਹੈਂ, ਠੀਕ ਹੈ ਜੀ।